ਅੱਜ ਇੱਥੇ ਹਜ਼ੂਰ ਸਾਹਿਬ ਨਾਂਦੇੜ ਰੇਲਵੇ ਸਟੇਸ਼ਨ ਤੋਂ ਸੱਚਖੰਡ ਐਕਸਪ੍ਰੈਸ ਅੰਮ੍ਰਿਤਸਰ ਲਈ ਰਵਾਨਾ ਹੋਈ ਹੈ। ਜਿੰਨੀ ਵੀ ਸੰਗਤ ਇਸ ਟ੍ਰੇਨ ਵਿੱਚ ਸੀ, ਕਿਸੇ ਵੀ ਜਾਤੀ, ਧਰਮ, ਫਿਰਕੇ ਨਾਲ ਸੰਬੰਧਿਤ ਸੀ, ਉਹਨਾਂ ਸਾਰਿਆਂ ਨੂੰ ਲੰਗਰ ਦੀ ਸੇਵਾ ਦਿੱਤੀ ਗਈ ਹੈ। ਇਹ ਦੇਖ ਕੇ ਬੜੀ ਖੁਸ਼ੀ ਹੁੰਦੀ ਹੈ ਕਿ ਜਦੋਂ ਤੋਂ ਇਹ ਟ੍ਰੇਨ ਸ਼ੁਰੂ ਹੋਈ ਹੈ, ਉਦੋਂ ਤੋਂ ਨਿਰੰਤਰ ਇਹ ਸੇਵਾ ਚਾਲੂ ਹੈ ਔਰ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਤਰਫੋਂ ਲੰਗਰ ਦੀ ਇਹ ਸੇਵਾ ਦਾ ਪ੍ਰੋਗਰਾਮ ਬੜੇ ਸੁਚੱਜੇ ਢੰਗ ਦੇ ਨਾਲ ਕੀਤਾ ਜਾ ਰਿਹਾ ਹੈ। ਲੰਗਰ ਦੀ ਸੇਵਾ ਇਸ ਟ੍ਰੇਨ ਤੋਂ ਇਲਾਵਾ ਇੱਕ ਟ੍ਰੇਨ ਜਿਹੜੀ ਸ੍ਰੀ ਗੰਗਾਨਗਰ ਜਾਂਦੀ ਹੈ, ਉਸ ਟ੍ਰੇਨ ਦੇ ਵਿੱਚ ਵੀ ਜਿੰਨੇ ਯਾਤਰੀ ਹੁੰਦੇ ਨੇ, ਜਿੰਨੀ ਸੰਗਤ ਹੁੰਦੀ ਹੈ, ਉਹਨਾਂ ਨੂੰ ਵਰਤਾਇਆ ਜਾਂਦਾ ਹੈ। ਔਰ ਮੈਨੂੰ ਬੜੀ ਖੁਸ਼ੀ ਹੈ ਕਿ ਬੜੀ ਸ਼ਰਧਾ ਦੇ ਨਾਲ, ਬੜੀ ਮਿਹਨਤ ਦੇ ਨਾਲ ਇਹ ਲੰਗਰ ਦੀ ਸੇਵਾ ਜਿਹੜੀ ਹੈ, ਇਹ ਕਰਨ ਦਾ ਸਿਲਸਿਲਾ ਚਾਲੂ ਹੈ ਔਰ ਇਹ ਹਮੇਸ਼ਾ ਚਾਲੂ ਰਹੇਗਾ, ਹਮੇਸ਼ਾ ਜਾਰੀ ਰਹੇਗਾ। ਇਸੇ ਤਰ੍ਹਾਂ ਅਸੀਂ ਇਸ ਰੇਲਵੇ ਸਟੇਸ਼ਨ ਉੱਪਰ ਇੱਕ ਇਨਫੋਰਮੇਸ਼ਨ ਸੈਂਟਰ, ਜੋ ਕਿ ਥੋੜ੍ਹੇ ਦਿਨ ਪਹਿਲੇ ਅਸੀਂ ਖੋਲ੍ਹਿਆ ਸੀ, ਉਹਨੂੰ ਡਿਜੀਟਲ ਕਰ ਰਹੇ ਹਾਂ। ਇੱਥੇ ਸਾਰੀ ਜਾਣਕਾਰੀ ਗੁਰਦੁਆਰਾ ਸਾਹਿਬਾਨ ਬਾਰੇ, ਗੁਰਦੁਆਰਾ ਜਿੰਨੇ ਵੀ ਗੁਰਦੁਆਰੇ ਨੇ ਨਾਂਦੇੜ ਹਜ਼ੂਰ ਸਾਹਿਬ ਇੱਥੇ, ਉਸ ਬਾਰੇ ਅਸੀਂ ਜਿੰਨੇ ਵੀ ਯਾਤਰੂ ਆਉਂਦੇ ਨੇ, ਸੰਗਤ ਆਉਂਦੀ ਹੈ, ਉਹਨਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਇਸ ਤੋਂ ਇਲਾਵਾ ਜੇ ਇੱਕ ਸੰਗਤ ਨੂੰ ਟਿੱਕੀ ਪ੍ਰਸ਼ਾਦ ਚਾਹੀਦਾ ਹੋਵੇ, ਜੇ ਉਹ ਪ੍ਰਸ਼ਾਦ ਭੁੱਲ ਗਏ ਹੋਣ, ਉਹ ਵੀ ਇੱਥੇ ਅਸੀਂ ਦੇਣ ਦੀ ਵਿਵਸਥਾ ਕਰਾਂਗੇ, ਅਰੇਂਜਮੈਂਟ ਕਰਾਂਗੇ। ਇਸ ਤੋਂ ਇਲਾਵਾ ਉਹਨਾਂ ਨੂੰ ਜੇ ਰਿਜ਼ਰਵੇਸ਼ਨ ਦੇ ਵੇਲੇ ਕੋਈ ਮਦਦ ਚਾਹੀਦੀ ਹੋਏ, ਜਿਵੇਂ ਫਾਰਮ ਭਰਨਾ ਹੈ ਜਾਂ ਹੋਰ ਕਿਸੇ ਤਰ੍ਹਾਂ ਦੀ ਟਿਕਟ ਲੈਣ ਵਿੱਚ ਕੋਈ ਮੁਸ਼ਕਲ ਆ ਰਹੀ ਹੋਏ, ਉਸ ਬਾਰੇ ਵੀ ਅਸੀਂ ਸਹਾਇਤਾ ਦੇਵਾਂਗੇ। ਮੈਨੂੰ ਪੂਰਾ ਵਿਸ਼ਵਾਸ ਹੈ ਕਿ ਆਪਣੀ ਸੰਗਤ ਇਸ ਸੈਂਟਰ ਦਾ ਪੂਰਾ ਫਾਇਦਾ ਉਠਾਏਗੀ। ਸੰਗਤ ਨੂੰ ਮੇਰੀ ਬੇਨਤੀ ਹੈ ਕਿ ਇਸ ਸੈਂਟਰ ਨੂੰ ਜ਼ਰੂਰ ਆ ਕੇ ਵਿਜ਼ਿਟ ਕਰਨ, ਇੱਥੇ ਆਉਣ, ਦਰਸ਼ਨ ਦੇਣ ਔਰ ਇੱਥੇ ਵੀ ਆਪਣੇ ਗੁਰਦੁਆਰਿਆਂ ਬਾਰੇ, ਇਤਿਹਾਸਕ ਗੁਰਦੁਆਰਿਆਂ ਬਾਰੇ ਜੋ ਵੀ ਜਾਣਕਾਰੀ ਹੈ ਉਹ ਪ੍ਰਾਪਤ ਕਰਨ। ਜੇ ਕਿਸੇ ਕਿਸਮ ਦੀ ਵੀ ਮਦਦ ਉਹਨਾਂ ਨੂੰ ਚਾਹੀਦੀ ਹੋਵੇ, ਸਹਾਇਤਾ ਚਾਹੀਦੀ ਹੋਵੇ, ਤਾਂ ਇਸ ਸੈਂਟਰ ਦੀ ਆਪਣਾ ਵਰਤੋਂ ਕਰ ਸਕਦੇ ਨੇ ਔਰ ਇੱਥੇ ਆ ਕੇ ਉਹ ਸਾਡੇ ਜਿਹੜੇ ਸਟਾਫ ਦੇ ਲੋਕ ਨੇ ਉਹਨਾਂ ਨਾਲ ਸੰਪਰਕ ਕਰਨ ਔਰ ਉਹਨਾਂ ਤੋਂ ਉਹ ਸਹਾਇਤਾ ਲੈ ਸਕਦੇ ਨੇ। ਮੈਨੂੰ ਪੂਰਾ ਵਿਸ਼ਵਾਸ ਹੈ ਕਿ ਸੈਂਟਰ ਦਾ ਪੂਰਾ ਫਾਇਦਾ ਸਾਡੀ ਸੰਗਤ ਨੂੰ ਔਰ ਜੋ ਵੀ ਰੇਲਵੇ ਟ੍ਰੇਨ ਦੇ ਨਾਲ ਇੱਥੇ ਆਉਂਦੇ ਨੇ, ਵਾਪਸ ਜਾਂਦੇ ਨੇ ਦਰਸ਼ਨ ਕਰਕੇ, ਉਹਨਾਂ ਨੂੰ ਅਸੀਂ ਦੇ ਸਕਾਂਗੇ।
ਤੁਹਾਡੇ ਕੋਈ ਵੀ ਸੁਝਾਅ ਹੋਣ, ਤੁਸੀਂ ਉਸ ਬਾਰੇ ਸਾਨੂੰ ਜਾਣਕਾਰੀ ਜ਼ਰੂਰ ਦੇਣਾ। ਅਸੀਂ ਵੱਧ ਤੋਂ ਵੱਧ ਜੋ ਤੁਹਾਡੀ ਸਹਾਇਤਾ ਹੈ, ਉਹ ਦੇਣ ਦੀ ਕੋਸ਼ਿਸ਼ ਕਰਾਂਗੇ।
ਦਾਸ ਅਮਰਜੀਤ ਸਿੰਘ ਕਾਲਰਾ, ਹਜ਼ੂਰ ਸਾਹਿਬ ਸੱਚਖੰਡ ਨਿਵਾਸੀ। ਇੱਥੇ ਜਿਹੜੀਆਂ ਵੀ ਸਾਧ ਸੰਗਤਾਂ ਆਉਂਦੀਆਂ ਹਨ ਦਰਸ਼ਨਦਾਰੇ ਕਰਨ ਨੂੰ, ਦਰਸ਼ਨਦਾਰੇ ਕਰਕੇ ਗੁਰੂ ਮਹਾਰਾਜ ਸਾਹਿਬ ਜੀ ਦੇ ਘਰੋਂ ਝੋਲੀਆਂ ਭਰ ਕੇ ਜਾਂਦੀਆਂ ਹਨ, ਜਿਹੜੇ ਕਿ ਹਜ਼ੂਰ ਸਾਹਿਬ ਤੋਂ ਅੰਮ੍ਰਿਤਸਰ ਤੱਕ 38 ਆਵਰਸ ਦਾ ਜਿਹੜਾ ਰਨ ਹੁੰਦਾ ਹੈ। ਰਸਤੇ ਵਿੱਚ ਕਿਸੇ ਵੀ ਪ੍ਰਕਾਰ ਦਾ ਲੰਗਰ ਵਗੈਰਾ ਨਹੀਂ ਮਿਲਦਾ ਹੈ ਸਾਧ ਸੰਗਤ ਨੂੰ। ਇਸ ਕਰਕੇ ਗੁਰਦੁਆਰਾ ਤਖਤ ਸੱਚਖੰਡ ਬੋਰਡ ਵੱਲੋਂ, ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਾਧ ਸੰਗਤਾਂ ਵਾਸਤੇ ਲੰਗਰ ਲਿਆਇਆ ਜਾਂਦਾ ਹੈ, ਤਾਂ ਕਿ ਸਾਧ ਸੰਗਤ ਨੂੰ ਰਸਤੇ ਵਿੱਚ ਲੰਗਰ ਦੀ ਕੋਈ ਪਰੇਸ਼ਾਨੀ ਨਾ ਹੋਵੇ। ਜਾਣ ਵੇਲੇ ਸੰਗਤਾਂ ਨੂੰ ਛਕਾ ਕੇ, ਡੱਬੇ ਭਰ ਕੇ ਸਾਧ ਸੰਗਤ ਨੂੰ ਦਿੱਤਾ ਜਾਂਦਾ ਹੈ, ਤਾਂ ਕਿ ਅੰਮ੍ਰਿਤਸਰ ਸਾਹਿਬ ਤੱਕ ਵੀ ਪਹੁੰਚਣ ਵੇਲੇ ਸਾਧ ਸੰਗਤ ਨੂੰ ਕਿਸੇ ਗੱਲ ਦੀ ਤਕਲੀਫ ਨਾ ਹੋਵੇ। ਗੁਰੂ ਮਹਾਰਾਜ ਸਾਹਿਬ ਜੀ ਕਿਰਪਾ ਕਰਨ, ਇਸੇ ਤਰ੍ਹਾਂ ਕਲਗੀਧਰ ਪਿਤਾ ਆਪਣਾ ਮਿਹਰ ਭਰਿਆ ਹੱਥ ਬਣਾਈ ਰੱਖਣ। ਦਾਸ ਇੱਥੇ ਸੇਵਾ ਕਰਦਾ ਹੈ, ਇੰਨੀ ਕੁ ਸੇਵਾ ਪ੍ਰਵਾਨ ਕਰਨੀ।